ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸਾ ਪਾਂਡੋ ਦੇ ਵਿੱਚ। ਖੋਸਾ ਪਾਂਡੋ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਜਦੋਂ ਆਪਾਂ ਤਲਵੰਡੀ ਭਾਈ ਤੋਂ ਮੋਗੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਹਾਂ ਤੇ ਮਿੱਤਰੋ ਰਸਤੇ ਦੇ ਵਿੱਚ ਪੁਲ ਆਉਂਦਾ ਵਾ ਕੱਲਾਂ ਵਾਲਾ। ਕੱਲਾਂ ਵਾਲੇ ਪੁਲ ਤੋਂ ਸਿੱਧੀ ਸੜਕ ਆਉਂਦੀ ਹੈ ਰਤੀਏ ਨੂੰ, ਤੇ ਰਤੀਏ ਦੇ ਨਾਲ ਹੀ ਬਿਲਕੁਲ ਨਾ 2-2.5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਪਿੰਡ ਖੋਸਾ ਪਾਂਡੋ। ਖੋਸਾ ਪਾਂਡੋ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਿਆਂ ਨੂੰ ਸ਼ੌਂਕ ਆ ਬਾਕਮਾਲ ਜਾਨਵਰਾਂ ਦਾ। ਕਹਿਣ ਤੋਂ ਭਾਵ ਇੱਕ ਚੰਗੀ ਕਲੈਕਸ਼ਨ ਆ ਜਿਹੜੀ ਬਾਈ ਹੁਣਿਆਂ ਨੇ ਕੀਤੀ ਹੋਈ ਆ ਜਾਨਵਰਾਂ ਦੇ ਮਿੱਤਰੋ। ਦੁਧਾਰੂ ਪਸ਼ੂ ਆ ਟੌਪ ਦੇ, ਔਰ ਟੌਪ ਦੇ ਜਾਨਵਰਾਂ ਦੇ ਵਿੱਚੋਂ ਇੱਕ ਟੌਪ ਦੀ ਬਰੀਡ ਦਾ ਕੱਟਾ, ਉਸ ਬੁੱਲ ਦਾ ਮਾਲੀ, ਉਸ ਬੁੱਲ ਦਾ ਕੱਟਾ ਦਿਖਾਊਂਗਾ ਜਿੰਦਾ ਦੁੱਧ ਮਿੱਤਰੋ ਕੋਈ ਲੁਕਿਆ ਤੇ ਛੁਪਿਆ ਨਹੀਂ। ਤੁਸੀਂ ਆਪ ਸਾਰਿਆਂ ਨੇ ਰਾਕੇ ਬੁੱਲ ਦੀਆਂ ਧੀਆਂ ਜਿਹੜੀਆਂ ਚਵਾਈ ਦੇ ਵਿੱਚ ਦੇਖੀਆਂ ਹੋਈਆਂ। ਇਸ ਟਾਈਮ ਤੇ ਰਾਕਾ ਬੁੱਲ ਆ ਜਿਹੜਾ ਮਿੱਤਰੋ ABS ਵੀਰਾਂ ਵਾਲੀ ਵਾਲੇ ਭਰਾਵਾਂ ਦੇ ਕੋਲੇ ਆ। ਔਰ ਮੈਂ ਇਹ ਗੱਲ ਬੜੀ ਮਾਣ ਦੇ ਨਾਲ ਕਹਿ ਸਕਦਾ ਕਿ ਜਿੰਨਾ ਰਾਕੇ ਨੇ ਰਿਜ਼ਲਟ ਬਿਊਟੀ ਦੇ ਵਿੱਚ, ਦੁੱਧ ਦੇ ਵਿੱਚ ਬਾਕਮਾਲ ਮੇਰੀ ਨਿਗਾਹ ਦੇ ਵਿੱਚ ਨਤੀਜੇ ਆਏ ਆ ਕਰਮਾਂ ਵਾਲੇ ਦੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੁੱਲਾਂ ਤੋਂ ਗਾਂਹ ਬੁੱਲ ਬੱਚੇ ਪੈਦਾ ਹੋਏ ਆ, ਉਹਨਾਂ ਦੇ ਨਤੀਜੇ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ ਕਿ ਇਹ ਜਿਹਾ ਜਿਹੜਾ ਰਾਕੇ ਦਾ ਬਲੱਡ ਆ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਬਾਈ ਹੁਣਿਆਂ ਦੇ ਨਾਲ। ਇਹ ਵੀ ਇੱਕ ਰਾਕੇ ਜਿਹੜਾ ਇਹ ਅਮਦੀ ਮਾਂ ਵਾ ਉਹ ਜਵਰਾਜ ਦੀ ਸੀਗੀ ਮਿੱਤਰੋ, ਤੇ ਆਪ ਇਹ ਜਿਹੜਾ ਹੈਗਾ ਉਹਦੇ ਮਾਂ ਤੋਂ ਪੇਟੋਂ ਪੈਦਾ ਹੋ ਕੇ ਰਾਕੇ ਬੁੱਲ ਦਾ ਬਾਈ ਹੁਣਾਂ ਨੇ ਸੀਮਨ ਭਰਵਾਇਆ ਸੀਗਾ, ਉਹਦਾ ਬੱਚਾ ਵਾ। ਕਿੰਨੇ ਮਹੀਨਿਆਂ ਦੀ ਏਜ ਆ, ਕਿਹੜੇ ਬਾਈ ਕੋਲੇ ਖੜਾ, ਸਾਰੀਆਂ ਗੱਲਾਂ ਬਾਤਾਂ ਕਰਦੇ ਅੰਕਲ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਚੜ੍ਹਦੀ ਕਲਾ ਦੇ ਵਿੱਚ ਹੈ, ਸਿਹਤਾਂ ਦੇ ਪਰਿਵਾਰ ਹੈ?
ਹਾਂਜੀ ਹਾਂ, ਚੜ੍ਹਦੀ ਕਲਾ। ਠੀਕ ਹੈ ਜੀ, ਠੀਕ।
ਚਲੋ ਸ਼ੁਕਰ ਹੈ ਜੀ, ਸ਼ੁਕਰ। ਨਿਰਮਲ ਸਿੰਘ, ਜੀ ਜੀ ਜੀ।
ਪਿੰਡ ਖੋਸਾ ਪਾਂਡੋ, ਤਹਿਸੀਲ ਮੋਗਾ ਜੀ, ਜ਼ਿਲ੍ਹਾ ਮੋਗਾ।
ਆਪਣਾ ਘਰ ਕਿੱਥੇ ਜੇ ਆ ਗਿਆ ਇਹ?
ਖੋਸਾ ਪਾਂਡੋ ਸਲੀਣੇ ਵਾਲੇ ਕੱਚੇ ਰਾਹ ਦੇ ਉੱਤੇ।
ਸਲੀਣੇ ਵਾਲਾ ਜਿਹੜਾ ਖੋਸੇ ਪਾਣ ਤੋਂ ਸਲੀਣੇ ਵਾਲਾ ਕੱਚਾ ਰਾਹ ਜਾਂਦਾ, ਉਹ ਰਾਹ ਦੇ ਉੱਤੇ।
ਹਾਂਜੀ, ਨਿਰਮਲ ਸਿੰਘ ਬਾਰ ਵਾਲਾ।
ਨਿਰਮਲ ਸਿੰਘ ਬਾਰ ਵਾਲੇ।
ਬਾਰ ਵਾਲੇ।
ਅੱਛਾ ਅੰਕਲ, ਇੱਕ ਗੱਲ ਹੋਰ ਦੱਸਿਓ ਮੈਨੂੰ ਵੀ ਤੁਹਾਨੂੰ ਫਿਰ ਸ਼ੌਂਕ ਜਾਨਵਰਾਂ ਦਾ ਕਦੋਂ ਤੋਂ ਪੈ ਗਿਆ?
ਹਾਂਜੀ। ਇਹ ਤਾਂ ਜੀ ਕਈ ਸਾਲ ਹੋ ਗਏ, ਪਿੱਛੋਂ ਸਾਡੇ ਬਜ਼ੁਰਗਾਂ ਨੂੰ ਵੀ ਸੀਗਾ, ਸਾਨੂੰ ਵੀ ਇਹ ਸ਼ੌਂਕ ਹੀ ਆ ਡੰਗਰ ਪਾਲਣ ਦਾ।
ਹਾਂਜੀ, ਮਤਲਬ ਚੰਗੇ ਜਾਨਵਰ ਰੱਖਣ ਦਾ ਸ਼ੌਂਕ ਹੀ ਹੈ।
ਹਾਂਜੀ ਹਾਂ ਹਾਂ, ਚੰਗੇ ਚੰਗੇ ਰੱਖ।
ਠੀਕ ਹੈ, ਠੀਕ ਹੈ। ਅੱਛਾ ਅੰਕਲ, ਇੱਕ ਗੱਲ ਹੋਰ ਆ ਵੀ ਮੰਨ ਲਓ ਜਿਵੇਂ ਆਹ ਝੋਟੀਆਂ ਮਈਆਂ ਰੱਖੀਆਂ ਹੋਈਆਂ, ਫਿਰ ਇਹ ਜਿਹੜੀਆਂ ਤੁਸੀਂ ਇਧਰੋਂ ਲਈਆਂ ਹੋਈਆਂ ਜਾਂ ਹਰਿਆਣੇ ਦੇ ਵਿੱਚੋਂ?
ਨਹੀਂ ਜੀ, ਇਹ ਹਰਿਆਣੇ ਲਿਆਏ।
ਹਰਿਆਣੇ ਚੋਂ।
ਹਾਂ ਹਾਂਜੀ ਹਾਂ, ਚੰਗੇ।
ਚੰਗੇ ਦੁੱਧ ਦੀਆਂ ਮਾਲਕ ਨੇ? ਕਿੰਨੇ ਪਹਿਲਾਂ ਛੱਡਤਾ ਹੀ ਡੰਗਰਾਂ ਦਾ ਕੰਮ?
ਪਹਿਲਾਂ ਨਹੀਂ ਸੀ ਰੱਖੇ, ਉਦੋਂ ਮੁੰਡਾ ਬਾਹਰ ਉੱਠ ਗਿਆ, ਬਾਅਦ ਚ ਹੁਣ ਸ਼ੌਂਕ ਫੇਰ ਜਾਗ ਗਿਆ, ਮੈਂ ਕਿਹਾ ਰੱਖ ਲਈਏ।
ਹਾਂਜੀ, ਚਲੋ ਚੰਗੀ। ਨਾ ਇਹ ਤਾਂ ਅੰਕਲ ਇੱਕ ਗੱਲ ਹੋਰ ਹੋਊਗੀ, ਪਹਿਲਾਂ ਤੁਹਾਡਾ ਜੀ ਨਹੀਂ ਲੱਗਦਾ ਹੁਣ ਹੈ ਇੱਧਰ ਉੱਧਰ ਫਿਰ।
ਹਾਂਜੀ, ਨਹੀਂ ਲੱਗਦਾ, ਹੁਣ ਆਰੇ ਲੱਗੇ ਬਸ ਟਾਈਮ ਪਾਸ ਹੋ ਜੂ।
ਹਾਂ, ਇੱਥੇ ਨਾਲੇ ਤਾਂ ਇਹਨਾਂ ਕਰਮ ਵਾਲੀਆਂ ਦੇ ਨਾਲ ਜੀ ਲੱਗ ਗਿਆ, ਨਾਲੇ ਘਾਟੇ ਵਾਲਾ ਸੌਦਾ ਨਹੀਂ ਕਿ ਸ਼ਾਮ ਨੂੰ ਕੋਈ 2 ਰੁਪਈਏ ਜੇਬ 'ਚ ਪਾਉਂਦੀਆਂ ਹੀ ਹਨਾ।
ਹਾਂਜੀ, ਪਾਉਂਦੀਆਂ ਹੀ ਪਾਉਂਦੀਆਂ।
ਆਹ ਫਿਰ ਝੋਟੀ ਕਿੰਨੇ ਦੁੱਧ ਦੇ ਦਿੰਦੀ ਅੰਕਲ?
ਇਹ ਦੇ ਦਿੰਦੀ 17 ਕਿੱਲੋ।
17 ਕਿਲੋ।
ਹਾਂਜੀ, ਉਹ 15 15.5 ਉਹਨੇ ਵੀ ਦਿੱਤਾ ਜੀ।
ਤੇ ਇਹਦੇ ਨਾਲ ਜਿਹੜੀ ਪਰਲੀ ਝੋਟੀ ਆ, ਤੇ ਉਦੋਂ ਪਰਲੀਆਂ ਦੋ ਮਈਆਂ ਜਿਹੜੀਆਂ ਉਹ ਕਿੰਨੇ ਕਿੰਨੇ ਕਿਲੋ ਵਾਲੀਆਂ?
ਉਹ ਜੀ ਪਹਿਲਣ ਝੋਟੀ ਉਹਨੇ 11 ਕਿੱਲੋ ਦਿੱਤਾ, ਜਿਹੜੀ ਦੂਜੀ ਮੈਂ ਉਹਨੇ 13 ਕਿੱਲੋ ਦਿੱਤਾ।
ਜਿਹੜੀ ਉਧਰ ਉਹ 12-13 ਕਿਲੋ ਵਾਲੀਆਂ ਹੈ, ਉਹ ਇੱਧਰ ਦੀਆਂ ਹੀ ਹੋਣੀਆਂ ਦੋਵੇਂ।
ਹਾਂਜੀ ਹਾਂ, ਉਹ ਦੋਨੇ ਇੱਧਰ ਲਈਆਂ।
ਠੀਕ ਹੈ, ਠੀਕ ਹੈ। ਅੱਛਾ ਅੰਕਲ, ਜਿਹੜਾ ਕੱਟਾ ਵੇਚਣਾ ਆਪਾਂ, ਇਹ ਫਿਰ ਆਪਣੇ ਘਰ ਦੀ ਮਹਿੰ ਦਾ ਹੀ ਆ?
ਇਹ ਆਪਣੇ ਆ ਮੁੰਡਾ ਡਾਕਟਰ ਹੈ ਜੀ ਇੱਥੇ, ਉਹਦੇ ਕੋਲੇ ਮੈਂਹ ਆ, ਉਹਦਾ ਮੈਂਹ ਹਜੇ ਵੀ ਉਹਦੇ ਕੋਲੇ ਮੌਜੂਦ ਆ ਹੁਣ।
ਠੀਕ ਆ ਜੀ। ਮੰਨ ਲਾ ਜੇ ਕੋਈ ਕੱਟਾ ਲੈ ਗਏ, ਉਹਦੀ ਮੈਂਹ ਦੀ ਚਵਾਈ ਕਰਨੀ ਚਾਹੀਏ ਉਹ ਤਾਂ ਕਰਾ ਦਿਆਂਗੇ ਆਪਾਂ ਵੀ ਦੁੱਧ ਦੇ ਬਾਰੇ ਤਸੱਲੀ ਕਰਨੀ ਚਾਹੁੰਦਾ ਹੋਇਆ।
ਹਾਂ, ਕਰਾ ਦਿਆਂਗੇ, ਪੂਰੀ ਪੂਰੀ ਕਰਾ ਦਿਆਂਗੇ ਜਦੋਂ ਕਵੇ।
ਠੀਕ ਆ ਅੰਕਲ, ਠੀਕ ਆ।
ਹਾਂ ਹਾਂ, ਇਹ 19 ਮਹੀਨੇ ਦੀ ਉਮਰ ਆਈ ਹੈ।
ਅੱਛਾ, ਇਹ ਕਿੰਨੀ ਉਮਰ ਦਾ ਹੋ ਗਿਆ ਅੰਕਲ ਹੁਣੇ? 19 ਮਹੀਨਿਆਂ ਦੀ ਇਹਦੀ ਉਮਰ ਹੋ ਗਈ। ਠੀਕ ਆ ਜੀ, ਠੀਕ ਆ।
ਹਾਂ ਹਾਂਜੀ
ਅੱਛਾ, ਇੱਕ ਗੱਲ ਹੋਰ ਦੱਸਿਓ ਅੰਕਲ ਮੈਨੂੰ ਵੀ ਮੰਨ ਲਓ ਜਿਵੇਂ ਇਹ ਕੱਟਾ ਵਾ, ਸੀਲ ਪਾਣੀ ਦੇ ਵਿੱਚ ਬਹੁਤ ਆ ਹਨਾ?
ਹਾਂਜੀ ਹਾਂਜੀ, ਬਹੁਤ ਸੀਲ ਆ। ਇਹਨੂੰ ਸਾਡੇ ਜਵਾਕ ਬੁੜੀਆਂ ਵੀ ਖੋਲ ਲੈਂਦੀਆਂ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਅੰਕਲ, ਠੀਕ ਆ ਅੰਕਲ। ਨਹੀਂ ਠੀਕ ਹੈ, ਟੈਸਟੀ ਟੁਸਟੀ ਵਾਲਾ ਬੜਾ ਖੁੱਲਾ ਡੁੱਲਾ ਹਨਾ?
ਹਾਂ ਹਾਂ
ਠੀਕ ਆ ਜੀ। ਅੱਛਾ ਅੰਕਲ, ਇੱਕ ਗੱਲ ਹੋਰ ਮੈਨੂੰ ਦੱਸਿਓ ਵੀ ਇਹ ਫਿਰ ਹੁਣ ਵੇਚਣਾ ਆਪਾਂ ਹਨਾ, ਕੀ ਕਾਰਨ ਬਣ ਗਿਆ ਵੇਚਣ ਦਾ?
ਹਾਂਜੀ, ਕਾਰਨ ਤਾਂ ਜੀ ਇਹ ਨਾ ਪਸ਼ੂ ਹੁਣ ਥੋੜੇ ਜਿਹੇ ਵੱਧ ਆ ਜੇ ਤੇ ਜਗ੍ਹਾ ਉਹ ਉਨੀ ਜਣੀ ਨਹੀਂ ਗੀ ਤੇ ਉਸ ਕਰਕੇ ਵੇਚ ਰਹੇ ਆ, ਹੋਰ ਕੋਈ ਚੱਕਰ।
ਵੀ ਮੰਨ ਲਾ ਵੀ ਧੁੱਪੇ ਰਹਿਣਾ ਪੈਂਦਾ ਇੱਕ ਅੱਧੇ ਪਸ਼ੂ ਨੂੰ ਹਨਾ, ਜਿਵੇਂ ਜਾਲੀ ਲਾਈ ਫਿਰ ਇਸ ਕਰਕੇ ਲਾਈ ਹੈ ਹਨਾ।
ਹਾਂ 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 ਹਾਂ
ਠੀਕ ਹੈ ਜੀ, ਠੀਕ ਹੈ ਅੰਕਲ। ਸਾਂਭ ਸੰਭਾਲ ਵੱਲੋਂ ਬਹੁਤ ਵਧੀਆ ਤੁਹਾਡਾ ਕੰਮ ਲੱਗਿਆ, ਪਸ਼ੂ ਲਿਬੜਨ ਤਾਂ ਨਹੀਂ ਦਿੰਦੇ ਤੁਸੀਂ?
ਹਾਂ ਹਾਂ ਨਹੀਂ ਜੀ, ਨਹੀਂ ਲੱਭਣ ਦਿੰਦੇ ਜਮਾਂ ਹੀ।
ਹਾਂ ਨਹੀਂ ਠੀਕ ਹੈ ਅੰਕਲ,
ਪੂਰਾ ਸ਼ੌਂਕ ਆ ਸਾਨੂੰ ਦੋ ਪਿਓ ਪੁੱਤਾਂ ਨੂੰ।
ਨਹੀਂ ਠੀਕ ਹੈ ਅੰਕਲ।
ਹਾਂ,
ਤੇ ਅੱਛਾ, ਇਹਦਾ ਰੇਟ ਫਿਰ ਅੰਕਲ ਕੀ ਤੈਅ ਕੀਤਾ ਹੁਣ?
ਰੇਟ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰ। ਠੀਕ ਹੈ ਜੀ।
ਹਾਂ ਹਾਂਜੀ,
ਤੋਰ ਦਿਓ ਅੰਕਲ, ਮਾੜਾ ਜਿਹਾ ਕੱਢ ਦਿਓ ਬਾਹਰ, ਇਹਨੂੰ ਖੋਲ ਦਿਓ। ਲੈ ਮਿੱਤਰੋ, ਇੱਕ ਗੱਲ ਦੱਸਣੀ ਚਾਹੁੰਦਾ ਤੁਹਾਨੂੰ, ਕੱਟੇ ਦੀ ਬਾਡੀ ਬਣਤਰ ਬੜੀ ਚੰਗੀ ਆ, ਰਾਕੇ ਬੁੱਲ ਦਾ ਔਰ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ ਜਾਵਾ ਮਿੱਤਰੋ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜਾ ਬੁੱਲ ਹੁੰਦਾ ਉਹ ਹਰ ਪੱਖ ਤੋਂ, ਸੀਮਨ ਦੇ ਰਿਕਾਰਡ ਤੋਂ ਹਰ ਪੱਖ ਤੋਂ ਓਕੇ ਹੋਣਾ ਲਾਜ਼ਮੀ ਹੁੰਦਾ ਮਿੱਤਰੋ। ਦੇਖੋ ਕਿਰਾਂ ਦੀ ਤੁਸੀਂ ਲਿਓ।
ਆ ਜਾ।
ਔਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹਦਾ ਥੋੜਾ ਜਿਹਾ ਮੰਨ ਲਓ ਜਿਵੇਂ ਲਾਲੀ ਜੀ ਤਾਂ ਕਰ ਗਿਆ, ਟੈਸਟੀਕਲ ਛੱਡਦਾ ਨਹੀਂ ਸੀ ਬੈਠਾ ਕਰਕੇ, ਤੇ ਅਸੀਂ ਬਾਮ ਲਾਈ ਥੋੜੀ ਜੀ, ਉਹਦੇ ਕਰਕੇ ਥੋੜਾ ਜਿਹਾ ਲਾਲੀ ਦੇ ਵਿੱਚ ਆ ਗਿਆ ਮਿੱਤਰੋ। ਇਹ ਗੱਲ ਨੋਟ ਰੱਖਿਆ ਜੇ ਵੀ ਤੁਸੀਂ ਸੋਚੋ ਵੀ ਕਈ ਵਾਰੀ ਹੁੰਦਾ ਵਾ ਵੀ ਪਤਾ ਨਹੀਂ ਧੱਫੜ ਬਣਿਆ ਤੇ ਕੀ ਬਣਿਆ, ਨਹੀਂ ਉਹ ਕੋਈ ਚੱਕਰ ਨਹੀਂ ਹੈਗਾ ਇਹਨੂੰ। ਔਰ ਲਾਲੀ ਦੇ ਵਿੱਚ ਲਾਲੀ ਹੁਣ ਖਤਮ ਵੀ ਕਰਦਾ ਜਾਂਦਾ ਹਨਾ, ਫਰਕ ਵੀ ਪਾਤਾ, ਕਿਉਂਕਿ ਇੱਕ ਵਾਰੀ ਜਦੋਂ ਲਾਈ ਲਾਈ ਸੀ ਉਦੋਂ ਮਾੜਾ ਜਿਹਾ ਹੋਇਆ।
ਹੂੰ
ਬੰਨਦੇ ਅੰਕਲ ਜੀ, ਬਸ ਦੇਖ ਸਕਦੇ ਹੋ ਤੁਸੀਂ ਮਿੱਤਰੋ, ਬੰਨਦੇ ਬੰਨਦੇ ਅੰਕਲ ਜੀ, ਬਹੁਤ ਸੋਹਣੀ ਜਿਹੜੀ ਬੰਨਦੇ ਉੱਥੇ ਹੀ ਬੰਨਦੇ ਇਹਨੂੰ। ਤੇ ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਤੇ ਤੈਅ ਕਰਨਗੇ। ਆਪਾਂ ਅੰਕਲ ਦਾ ਨੰਬਰ ਜਿਹੜਾ ਤੁਹਾਨੂੰ ਲੈ ਦਿੰਦੇ ਆ ਮਿੱਤਰੋ, ਕਿਉਂਕਿ ਕੱਟੇ ਦੀ ਅੰਗਾ ਪੈਰਾਂ ਦੀ ਜੇ ਕਿਸੇ ਨੂੰ ਮਹੀਆਂ ਦੇ ਵਿੱਚ ਰੱਖਣ ਨੂੰ ਚਾਹੀਦਾ, ਚੰਗੇ ਮਾਲੀ ਦੀ ਭਾਲ ਦੇ ਵਿੱਚ ਚੰਗਾ ਜਾਨਵਰ ਲੈਣਾ ਚਾਹੁੰਦੇ ਆ, ਤਾਂ ਫਿਰ ਬਾਈ ਹੁਣਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ, ਜਾਇਜ਼ ਕੀਮਤ ਤੇ ਮਿਲ ਜੂਗਾ। ਕੋਈ ਇਹ ਨਹੀਂ ਹੈਗਾ ਨਜਾਇਜ਼ ਮੁੱਲ ਹੋਊਗਾ ਇਹਦਾ ਵੀ ਮੁੱਲ ਫੋਨ ਤੇ ਕੀਤਾ ਤੇ ਬਾਈ ਹੁਣੀ ਬਹੁਤ ਨਜਾਇਜ਼ ਮੰਗਣਗੇ, ਨਹੀਂ ਉਹੋ ਜੀ ਕੋਈ ਗੱਲ ਨਹੀਂ। ਅੱਛਾ ਅੰਕਲ ਜੀ, ਨੰਬਰ ਦੱਸਿਓ ਕਿਹੜਾ ਜੀ ਮੈਨੂੰ।
84373 ਜੀ 87510, 84373 87510।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਤੁਸੀਂ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਹੁਣਾਂ ਨਾਲ ਕਰ ਲਿਓ, ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ।